ਜਿਹੜੇ ਵੀ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਨੇ, ਭਾਵੇਂ ਉਹ ਵਿਦਿਆਰਥੀ ਹੋਣ ਜਾਂ ਉਹਨਾਂ ਦੇ ਮਾਪੇ, ਉਹਨਾਂ ਲਈ ਅਗਲੇ ਕੁਝ ਮਿੰਟ ਬਹੁਤ ਹੀ ਜ਼ਰੂਰੀ ਹੋਣ ਵਾਲੇ ਨੇ।
ਹਾਂਜੀ।
ਸਾਡੇ ਹੱਥ ਇੱਕ ਲੇਖ ਲੱਗਾ ਹੈ ਜਿਸ ਦਾ ਸਿਰਲੇਖ ਹੈ ਕੈਨੇਡਾ ਦੀ 2026 ਇਮੀਗ੍ਰੇਸ਼ਨ ਸੁਧਾਰ ਅਤੇ ਨਵੀਂ ਵੀਜ਼ਾ ਪਾਬੰਦੀਆਂ, ਅਤੇ ਇਸ ਵਿੱਚ ਕੁਝ ਅਜਿਹੀਆਂ ਗੱਲਾਂ ਨੇ ਜੋ ਸਾਰਾ ਖੇਲ ਹੀ ਬਦਲ ਸਕਦੀਆਂ ਨੇ।
ਖੇਲ ਬਦਲ ਸਕਦੀਆਂ ਨੇ, ਇਹ ਕਹਿਣਾ ਸ਼ਾਇਦ ਥੋੜਾ ਹੋਵੇਗਾ। ਇਹ ਲੇਖ ਜੋ ਤਸਵੀਰ ਪੇਸ਼ ਕਰ ਰਿਹਾ ਹੈ, ਉਸ ਮੁਤਾਬਿਕ ਤਾਂ ਕੈਨੇਡਾ ਆਪਣੀ ਇਮੀਗ੍ਰੇਸ਼ਨ ਦਾ ਪੂਰਾ ਕਿਰਦਾਰ ਹੀ ਬਦਲ ਰਿਹਾ ਹੈ।
ਪੂਰਾ ਕਿਰਦਾਰ ਮਤਲਬ?
ਮਤਲਬ ਜਿਹੜਾ ਦੇਸ਼ ਖੁੱਲੇ ਦਰਵਾਜ਼ਿਆਂ ਲਈ ਜਾਣਿਆ ਜਾਂਦਾ ਸੀ, ਉਹ ਹੁਣ, ਕਿਵੇਂ ਕਹਿੰਦੇ ਨੇ, ਸਿਰਫ ਸੱਦੇ ਗਏ ਮਹਿਮਾਨਾਂ ਵਾਲੀ ਨੀਤੀ ਅਪਣਾ ਰਿਹਾ ਹੈ।
ਬਿਲਕੁਲ। ਲੇਖ ਇਮੀਗ੍ਰੇਸ਼ਨ ਮੰਤਰੀ ਮਾਰਕ ਕਰਨੀ ਦੇ 10 ਵੱਡੇ ਐਲਾਨਾਂ ਦੀ ਗੱਲ ਕਰਦਾ ਹੈ ਜੋ 26 ਜਨਵਰੀ 2026 ਨੂੰ ਲਾਗੂ ਹੋਣ ਦੀ ਸੰਭਾਵਨਾ ਹੈ।
ਹਾਂਜੀ।
ਤਾਂ ਆਓ ਇੱਕ ਇੱਕ ਕਰਕੇ ਇਹਨਾਂ ਪਰਤਾਂ ਨੂੰ ਖੋਲੀਏ ਅਤੇ ਸਮਝੀਏ ਕਿ ਕੈਨੇਡਾ ਦਾ ਸੁਪਨਾ ਹੁਣ ਕਿੰਨਾ ਕੁ ਹਕੀਕੀ ਰਹਿ ਗਿਆ ਹੈ।
ਚਲੋ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲੀ ਅਤੇ ਸਭ ਤੋਂ ਵੱਡੀ ਸੱਟ ਵਿਦਿਆਰਥੀਆਂ ਤੇ ਪੈਂਦੀ ਨਜ਼ਰ ਆ ਰਹੀ ਹੈ।
ਹਾਂ, ਸਭ ਤੋਂ ਪਹਿਲਾ ਨਿਸ਼ਾਨਾ ਅੰਤਰਰਾਸ਼ਟਰੀ ਵਿਦਿਆਰਥੀ ਹੀ ਹਨ। ਸਰੋਤ ਸਾਫ਼-ਸਾਫ਼ ਕਹਿੰਦਾ ਹੈ ਕਿ ਸਰਕਾਰ ਹੁਣ ਅੰਨ੍ਹੇਵਾਹ ਵੀਜ਼ੇ ਨਹੀਂ ਵੰਡੇਗੀ।
ਅੰਨ੍ਹੇਵਾਹ ਨਹੀਂ ਵੰਡੇਗੀ, ਇਸ ਦਾ ਸਿੱਧਾ ਮਤਲਬ ਕੀ ਹੋਇਆ?
ਦੇਖੋ, ਇਸ ਦਾ ਸਿੱਧਾ ਮਤਲਬ ਹੈ ਕਿ ਵਿਦਿਆਰਥੀਆਂ ਦੀ ਗਿਣਤੀ ਤੇ ਇੱਕ ਕੈਪ, ਇੱਕ ਸੀਮਾ ਲਗਾਈ ਜਾ ਰਹੀ ਹੈ। ਹੁਣ ਹਰ ਸੂਬਾ ਯਾਨੀ ਪ੍ਰੋਵਿੰਸ ਨੂੰ ਵਿਦਿਆਰਥੀ ਵੀਜ਼ਿਆਂ ਦਾ ਇੱਕ ਸਾਲਾਨਾ ਕੋਟਾ ਮਿਲੇਗਾ।
ਇੱਕ ਮਿੰਟ ਰੁਕੋ, ਇਸ ਦਾ ਮਤਲਬ ਇਹ ਹੋਇਆ ਕਿ ਸਿਰਫ ਕਾਲਜ ਦਾ ਆਫਰ ਲੈਟਰ ਲੈਣਾ ਹੀ ਕਾਫੀ ਨਹੀਂ ਹੋਵੇਗਾ, ਜਿਵੇਂ ਪਹਿਲਾਂ ਹੁੰਦਾ ਸੀ?
ਬਿਲਕੁਲ ਨਹੀਂ। ਹੁਣ ਆਫਰ ਲੈਟਰ ਦੇ ਨਾਲ ਇੱਕ ਨਵਾਂ ਕਾਗਜ਼ ਜੁੜ ਗਿਆ ਹੈ, Provincial Attestation Letter.
Provincial Attestation Letter, ਇਹ ਕੀ ਚੀਜ਼ ਹੈ?
ਇਹ ਉਸ ਸੂਬੇ ਦੀ ਸਰਕਾਰ ਵੱਲੋਂ ਜਾਰੀ ਕੀਤਾ ਇੱਕ ਪ੍ਰਵਾਨਗੀ ਪੱਤਰ ਹੋਵੇਗਾ। ਜੇ ਤੁਹਾਡੇ ਕੋਲ ਇਹ ਪੱਤਰ ਨਹੀਂ, ਤਾਂ ਤੁਹਾਡੀ ਵੀਜ਼ਾ ਫਾਈਲ ਅੱਗੇ ਨਹੀਂ ਵਧੇਗੀ।
ਮਤਲਬ ਸੂਬਾ ਖੁਦ ਹਾਂ ਕਰੇਗਾ?
ਬਿਲਕੁਲ। ਇਹ ਸੂਬੇ ਦਾ ਤਰੀਕਾ ਹੈ ਦੱਸਣ ਦਾ ਕਿ ਹਾਂ, ਸਾਡੇ ਕੋਟੇ ਵਿੱਚ ਇਸ ਵਿਦਿਆਰਥੀ ਲਈ ਥਾਂ ਹੈ।
ਇਹ ਤਾਂ ਬਹੁਤ ਹੀ ਵੱਡੀ ਗੱਲ ਹੈ। ਮਤਲਬ ਜੇ ਮੇਰੇ 8 ਬੈਂਡ ਆਏ ਹਨ, ਪਰ ਓਨਟਾਰੀਓ ਦਾ ਕੋਟਾ ਮੇਰੀ ਅਰਜ਼ੀ ਦੇਣ ਤੱਕ ਪੂਰਾ ਹੋ ਗਿਆ,
ਤਾਂ ਤੁਹਾਡੀ ਫਾਈਲ ਰੱਦ ਹੋ ਜਾਵੇਗੀ।
ਪਰ ਮੇਰੇ ਤੋਂ ਇੱਕ ਹਫ਼ਤਾ ਪਹਿਲਾਂ 6 ਬੈਂਡ ਵਾਲੇ ਨੂੰ ਵੀ ਵੀਜ਼ਾ ਮਿਲ ਗਿਆ ਹੋ ਸਕਦਾ ਹੈ। ਇਹ ਤਾਂ ਯੋਗਤਾ ਦੀ ਨਹੀਂ, ਸਗੋਂ ਟਾਈਮਿੰਗ ਅਤੇ ਕਿਸਮਤ ਦੀ ਖੇਡ ਬਣ ਗਈ।
ਤੁਸੀਂ ਬਿਲਕੁਲ ਸਹੀ ਸਮਝਿਆ। ਇੱਥੇ ਹੀ ਸਾਰੀ ਗੱਲ ਗੁੰਝਲਦਾਰ ਹੋ ਜਾਂਦੀ ਹੈ। ਇਹ ਉਹਨਾਂ ਮਾਪਿਆਂ ਲਈ ਖਾਸ ਤੌਰ ਤੇ ਡਰਾਉਣੀ ਖਬਰ ਹੈ ਜਿਨ੍ਹਾਂ ਨੇ ਜ਼ਮੀਨ ਗਹਿਣੇ ਰੱਖ ਕੇ ਜਾਂ ਕਰਜ਼ਾ ਲੈ ਕੇ ਬੱਚਿਆਂ ਨੂੰ ਭੇਜਣ ਦੀ ਤਿਆਰੀ ਕੀਤੀ ਹੈ।
ਹੁਣ ਸਿਰਫ ਯੋਗਤਾ ਹੀ ਗਾਰੰਟੀ ਨਹੀਂ ਰਹੀ।
ਨਹੀਂ ਰਹੀ। ਲੇਖ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਸਰਕਾਰ ਦਾ ਮਕਸਦ ਉਹਨਾਂ ਕਾਲਜਾਂ ਤੇ ਨਕੇਲ ਕੱਸਣਾ ਵੀ ਹੈ ਜੋ ਸਿੱਖਿਆ ਦੇ ਨਾਂ ਤੇ ਸਿਰਫ ਦੁਕਾਨਾਂ ਚਲਾ ਰਹੇ ਸਨ।
ਅੱਛਾ, ਜਿਹੜੇ ਸਿਸਟਮ ਦਾ ਫਾਇਦਾ ਉਠਾ ਰਹੇ ਸਨ।
ਹਾਂਜੀ, ਬਿਲਕੁਲ।
ਠੀਕ ਹੈ, ਤਾਂ ਮੰਨ ਲਓ ਕੋਈ ਖੁਸ਼ਕਿਸਮਤ ਹੈ ਜਿਸ ਦਾ ਦਾਖਲਾ ਹੋ ਗਿਆ, ਕੋਟੇ ਵਿੱਚ ਵੀ ਥਾਂ ਮਿਲ ਗਈ, ਪਰ ਲੇਖ ਮੁਤਾਬਿਕ ਉਸ ਦਾ ਸੰਘਰਸ਼ ਇੱਥੇ ਖਤਮ ਨਹੀਂ ਹੁੰਦਾ।
ਨਹੀਂ ਹੁੰਦਾ।
ਪੜ੍ਹਾਈ ਤੋਂ ਬਾਅਦ ਮਿਲਣ ਵਾਲੇ ਵਰਕ ਪਰਮਿਟ, ਜਿਸ ਨੂੰ PGWP ਕਹਿੰਦੇ ਹਨ, ਉਸ ਦੇ ਨਿਯਮ ਵੀ ਬਦਲ ਰਹੇ ਹਨ।
ਹਾਂ, ਅਤੇ ਇਹ ਸ਼ਾਇਦ ਵਿਦਿਆਰਥੀਆਂ ਲਈ ਸਭ ਤੋਂ ਵੱਡਾ ਝਟਕਾ ਹੈ।
ਹੁਣ ਤੱਕ ਸਿਸਟਮ ਸੀ, ਆਓ, ਪੜ੍ਹੋ ਅਤੇ ਫਿਰ ਕੰਮ ਲੱਭਣ ਦੀ ਕੋਸ਼ਿਸ਼ ਕਰੋ। ਪਰ ਹੁਣ ਸਿਸਟਮ ਬਣ ਰਿਹਾ ਹੈ, ਸਾਨੂੰ ਦੱਸੋ ਕਿ ਤੁਸੀਂ ਸਾਡੇ ਲਈ ਕੀ ਕਰ ਸਕਦੇ ਹੋ ਅਤੇ ਫਿਰ ਅਸੀਂ ਤੁਹਾਨੂੰ ਬੁਲਾਵਾਂਗੇ। ਲੇਖ ਕਹਿੰਦਾ ਹੈ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੁਣ ਹਰ ਕੋਰਸ ਦੇ ਵਿਦਿਆਰਥੀ ਨੂੰ ਨਹੀਂ ਮਿਲੇਗਾ।
ਮਤਲਬ ਤਾਂ ਫਿਰ ਕਿੰਨਾਂ ਨੂੰ ਮਿਲੇਗਾ?
ਇਹ ਸਿਰਫ ਉਹਨਾਂ ਕੋਰਸਾਂ ਦੇ ਵਿਦਿਆਰਥੀਆਂ ਨੂੰ ਮਿਲੇਗਾ ਜਿਨ੍ਹਾਂ ਦੀ ਕੈਨੇਡਾ ਦੀ ਲੇਬਰ ਮਾਰਕੀਟ ਵਿੱਚ ਸਿੱਧੀ ਲੋੜ ਹੈ।
ਜਿਵੇਂ?
ਜਿਵੇਂ ਕਿ ਹੈਲਥ ਕੇਅਰ, ਨਰਸਿੰਗ ਜਾਂ ਟ੍ਰੇਡਸ। ਟ੍ਰੇਡਸ ਤੋਂ ਭਾਵ ਹੈ ਹੁਨਰਮੰਦ ਕੰਮ, ਜਿਵੇਂ ਪਲੰਬਰ, ਇਲੈਕਟ੍ਰੀਸ਼ੀਅਨ, ਵੈਲਡਰ, ਕਾਰਪੈਂਟਰ ਆਦਿ।
ਓਹ, ਤਾਂ ਉਹ ਕੰਮ ਜਿਨ੍ਹਾਂ ਲਈ ਕੈਨੇਡਾ ਨੂੰ ਉਹ ਕਾਮਿਆਂ ਦੀ ਸਖਤ ਲੋੜ ਹੈ।
ਬਿਲਕੁਲ।
ਤਾਂ ਫਿਰ ਉਹ ਲੱਖਾਂ ਵਿਦਿਆਰਥੀਆਂ ਦਾ ਕੀ ਜੋ ਬਿਜ਼ਨਸ ਮੈਨੇਜਮੈਂਟ ਜਾਂ ਹੌਸਪਿਟੈਲਿਟੀ ਵਰਗੇ ਆਮ ਕੋਰਸ ਕਰ ਰਹੇ ਹਨ? ਕੀ ਉਹਨਾਂ ਨੂੰ ਆਪਣਾ ਸਮਾਨ ਬੰਨ੍ਹ ਕੇ ਪੜ੍ਹਾਈ ਤੋਂ ਤੁਰੰਤ ਬਾਅਦ ਵਾਪਸ ਆਉਣਾ ਪਵੇਗਾ?
ਇਹ ਤਾਂ ਉਹਨਾਂ ਦੇ ਲੱਖਾਂ ਰੁਪਏ ਬਰਬਾਦ ਹੋਣ ਵਾਲੀ ਗੱਲ ਹੈ। ਲੇਖ ਦਾ ਇਸ਼ਾਰਾ ਇਸੇ ਪਾਸੇ ਹੈ। ਇਹ ਇੱਕ ਬਹੁਤ ਵੱਡੀ ਨੀਤੀਗਤ ਤਬਦੀਲੀ ਹੈ। ਇਸ ਦਾ ਮਕਸਦ ਵਿਦਿਆਰਥੀਆਂ ਨੂੰ ਸ਼ੁਰੂ ਤੋਂ ਹੀ ਉਹਨਾਂ ਖੇਤਰਾਂ ਵਿੱਚ ਜਾਣ ਲਈ ਮਜਬੂਰ ਕਰਨਾ ਹੈ ਜਿੱਥੇ ਕੈਨੇਡਾ ਨੂੰ ਲੋੜ ਹੈ।
ਨਾ ਕਿ ਸਿਰਫ PR ਦੇ ਸੌਖੇ ਰਸਤੇ ਵਾਲੇ ਕੋਰਸਾਂ ਵਿੱਚ।
ਸਹੀ ਕਿਹਾ। ਔਰ ਇਸ ਨਾਲ ਜੁੜੀ ਇੱਕ ਹੋਰ ਵੱਡੀ ਤਬਦੀਲੀ ਜੀਵਨ ਸਾਥੀ ਯਾਨੀ ਸਪਾਊਸ ਵੀਜ਼ੇ ਬਾਰੇ ਹੈ।
ਹਾਂ, ਇਹ ਤਾਂ ਬਹੁਤ ਸਾਰੇ ਪਰਿਵਾਰਾਂ ਦੀ ਵਿੱਤੀ ਯੋਜਨਾ ਦੀ ਨੀਂਹ ਹੁੰਦੀ ਹੈ। ਇੱਕ ਪੜ੍ਹੇਗਾ ਅਤੇ ਦੂਜਾ ਕੰਮ ਕਰਕੇ ਘਰ ਦਾ ਖਰਚਾ ਚਲਾਏਗਾ।
ਬਿਲਕੁਲ, ਪਰ ਹੁਣ ਉਹ ਨੀਂਹ ਹਿੱਲ ਗਈ ਹੈ। ਨਵੇਂ ਨਿਯਮਾਂ ਤਹਿਤ ਕਾਲਜਾਂ ਵਿੱਚ ਡਿਪਲੋਮਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੇ ਪਤੀ ਜਾਂ ਪਤਨੀ ਨੂੰ ਓਪਨ ਵਰਕ ਪਰਮਿਟ ਨਹੀਂ ਮਿਲੇਗਾ।
ਕੀ? ਮਤਲਬ ਉਹ ਕੰਮ ਨਹੀਂ ਕਰ ਸਕਣਗੇ?
ਨਹੀਂ, ਉਹ ਕੈਨੇਡਾ ਆ ਤਾਂ ਸਕਣਗੇ, ਪਰ ਕੰਮ ਨਹੀਂ ਕਰ ਸਕਣਗੇ।
ਤਾਂ ਫਿਰ ਇਹ ਸਹੂਲਤ ਕਿੰਨਾਂ ਨੂੰ ਮਿਲੇਗੀ?
ਇਹ ਸਹੂਲਤ ਹੁਣ ਸਿਰਫ ਮਾਸਟਰਜ਼ ਜਾਂ PhD ਵਰਗੀਆਂ ਉੱਚ ਡਿਗਰੀਆਂ ਕਰ ਰਹੇ ਵਿਦਿਆਰਥੀਆਂ ਦੇ ਜੀਵਨ ਸਾਥੀਆਂ ਤੱਕ ਹੀ ਸੀਮਿਤ ਕਰ ਦਿੱਤੀ ਗਈ ਹੈ।
ਇਹ ਤਾਂ ਸਿੱਧਾ-ਸਿੱਧਾ ਪਰਿਵਾਰਾਂ ਨੂੰ ਆਰਥਿਕ ਤੌਰ ਤੇ ਤੋੜਨ ਵਾਲੀ ਗੱਲ ਹੋ ਗਈ।
ਸਹੀ ਗੱਲ ਹੈ।
ਇੱਕ ਤਾਂ ਵਿਦਿਆਰਥੀ ਸਿਰਫ 20 ਘੰਟੇ ਕੰਮ ਕਰ ਸਕਦਾ ਹੈ, ਉੱਤੋਂ ਜੀਵਨ ਸਾਥੀ ਬਿਲਕੁਲ ਵੀ ਕੰਮ ਨਹੀਂ ਕਰ ਸਕਦਾ। ਤਾਂ ਫਿਰ ਉਹ ਆਪਣੀ ਮਹਿੰਗੀ ਫੀਸ ਅਤੇ ਰਹਿਣ-ਸਹਿਣ ਦਾ ਖਰਚਾ ਕਿਵੇਂ ਪੂਰਾ ਕਰਨਗੇ?
ਇਹੀ ਸਭ ਤੋਂ ਵੱਡਾ ਸਵਾਲ ਹੈ।
ਲੱਗਦਾ ਹੈ ਕਿ ਸਰਕਾਰ ਸਿਰਫ ਵਿਦਿਆਰਥੀਆਂ ਦੇ ਰਸਤੇ ਤੇ ਹੀ ਨਜ਼ਰ ਨਹੀਂ ਰੱਖ ਰਹੀ, ਬਲਕਿ ਹਰ ਉਸ ਚੋਰ ਰਸਤੇ ਨੂੰ ਬੰਦ ਕਰ ਰਹੀ ਹੈ ਜਿਸ ਦੀ ਦੁਰਵਰਤੋਂ ਹੋ ਸਕਦੀ ਹੈ। ਸ਼ਾਇਦ ਇਸੇ ਕਰਕੇ ਲੇਖ ਵਿੱਚ ਸ਼ਰਨਾਰਥੀ ਕੇਸਾਂ ਤੇ ਵੀ ਇੰਨੀ ਸਖਤੀ ਦੀ ਗੱਲ ਹੈ।
ਸਹੀ ਕਿਹਾ। ਇਹ ਇੱਕ ਵੱਡੀ ਸਫਾਈ ਮੁਹਿੰਮ ਦਾ ਹਿੱਸਾ ਲੱਗਦਾ ਹੈ। ਲੇਖ ਦੱਸਦਾ ਹੈ ਕਿ 15 ਜਨਵਰੀ ਤੋਂ ਹੀ ਝੂਠੇ ਅਸਾਈਲਮ ਯਾਨੀ ਸ਼ਰਨਾਰਥੀ ਕੇਸ ਪਾਉਣ ਵਾਲਿਆਂ ਤੇ ਸਖਤ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਜਿਨ੍ਹਾਂ ਦੇ ਕੇਸਾਂ ਵਿੱਚ ਦਮ ਨਹੀਂ ਹੁੰਦਾ ਜਾਂ ਜੋ ਸਿਰਫ ਸਿਸਟਮ ਵਿੱਚ ਦਾਖਲ ਹੋਣ ਲਈ ਇਹ ਰਸਤਾ ਵਰਤਦੇ ਹਨ, ਉਹਨਾਂ ਨੂੰ ਹੁਣ ਲੰਬੀ ਕਾਨੂੰਨੀ ਪ੍ਰਕਿਰਿਆ ਵਿੱਚ ਨਹੀਂ ਉਲਝਾਇਆ ਜਾ ਰਿਹਾ।
ਤਾਂ ਫਿਰ ਕੀ ਹੋ ਰਿਹਾ ਹੈ?
ਉਹਨਾਂ ਨੂੰ ਤੁਰੰਤ ਦੇਸ਼ ਨਿਕਾਲਾ ਯਾਨੀ ਡਿਪੋਰਟ ਕੀਤਾ ਜਾ ਰਿਹਾ ਹੈ ਔਰ ਉਹਨਾਂ ਤੇ ਹਮੇਸ਼ਾ ਲਈ ਕੈਨੇਡਾ ਆਉਣ ਤੇ ਪਾਬੰਦੀ ਲਗਾਈ ਜਾ ਰਹੀ ਹੈ।
ਮਤਲਬ ਗਲਤ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲਿਆਂ ਲਈ ਦਰਵਾਜ਼ੇ ਪੱਕੇ ਤੌਰ ਤੇ ਬੰਦ।
ਬਿਲਕੁਲ ਪੱਕੇ।
ਪਰ LMIA ਦਾ ਕੀ? ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਇਹ ਤਾਂ ਸਾਲਾਂ ਤੋਂ ਕਾਮਿਆਂ ਨੂੰ ਲਿਆਉਣ ਦਾ ਇੱਕ ਜਾਇਜ਼ ਤਰੀਕਾ ਰਿਹਾ ਹੈ।
ਜਾਇਜ਼, ਪਰ ਇਸ ਦੀ ਦੁਰਵਰਤੋਂ ਵੀ ਬਹੁਤ ਹੋਈ ਹੈ। ਤੁਸੀਂ ਅਕਸਰ ਖਬਰਾਂ ਵਿੱਚ ਸੁਣਿਆ ਹੋਵੇਗਾ ਕਿ ਏਜੰਟ ਲੱਖਾਂ ਰੁਪਏ ਲੈ ਕੇ ਫਰਜ਼ੀ LMIA ਵੇਚਦੇ ਹਨ।
ਹਾਂ, ਇਹ ਤਾਂ ਆਮ ਸੁਣਨ ਨੂੰ ਮਿਲਦਾ ਹੈ।
ਸਰਕਾਰ ਹੁਣ ਇਸੇ ਧੋਖਾਧੜੀ ਤੇ ਸ਼ਿਕੰਜਾ ਕੱਸ ਰਹੀ ਹੈ।
ਲੇਖ ਮੁਤਾਬਿਕ ਹੁਣ ਸਿਰਫ ਖੇਤੀਬਾੜੀ ਜਾਂ ਕੰਸਟਰਕਸ਼ਨ ਵਰਗੇ ਖਾਸ ਖੇਤਰਾਂ ਵਿੱਚ ਹੀ LMIA ਮਿਲਣਾ ਆਸਾਨ ਨਹੀਂ ਹੋਵੇਗਾ, ਬਲਕਿ ਇਸ ਨੂੰ ਹੋਰ ਖੇਤਰਾਂ ਲਈ ਵੀ ਬਹੁਤ ਮੁਸ਼ਕਿਲ ਬਣਾਇਆ ਜਾ ਰਿਹਾ ਹੈ।
ਪਰ ਕੀ ਇਸ ਨਾਲ ਸਰਕਾਰ ਇੱਕੋ ਡੰਡੇ ਨਾਲ ਸਾਰਿਆਂ ਨੂੰ ਨਹੀਂ ਹੱਕ ਰਹੀ? ਮਤਲਬ ਕੁਝ ਫਰਜ਼ੀ ਏਜੰਟਾਂ ਕਰਕੇ ਕੀ ਅਸਲ ਲੋੜ ਵਾਲੇ ਕਾਰੋਬਾਰਾਂ ਨੂੰ ਨੁਕਸਾਨ ਨਹੀਂ ਹੋਵੇਗਾ?
ਇਹ ਬਹੁਤ ਵਧੀਆ ਸਵਾਲ ਹੈ ਅਤੇ ਇਹੀ ਸਰਕਾਰ ਲਈ ਸਭ ਤੋਂ ਵੱਡੀ ਚੁਣੌਤੀ ਹੈ। ਸਰਕਾਰ ਦਾ ਮਕਸਦ ਸਿਸਟਮ ਨੂੰ ਸਾਫ਼ ਕਰਨਾ ਹੈ, ਭਾਵੇਂ ਇਸ ਨਾਲ ਕੁਝ ਜਾਇਜ਼ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਪਰ ਸਭ ਤੋਂ ਵੱਡਾ ਬਦਲਾਅ ਜੋ ਬਹੁਤ ਸਾਰੇ ਲੋਕਾਂ ਦੀਆਂ ਯੋਜਨਾਵਾਂ ਤੇ ਪਾਣੀ ਫੇਰ ਦੇਵੇਗਾ, ਉਹ Visitor Visa ਨਾਲ ਸੰਬੰਧਿਤ ਹੈ।
ਅੱਛਾ, Visitor ਵੀਜ਼ੇ ਤੇ ਘੁੰਮਣ ਜਾਣ ਵਾਲਿਆਂ ਨੂੰ ਕੀ ਫਰਕ ਪੈਣ ਲੱਗਾ?
ਦੇਖੋ, ਫਰਕ ਉਹਨਾਂ ਨੂੰ ਪਵੇਗਾ ਜੋ ਘੁੰਮਣ ਦੇ ਬਹਾਨੇ ਜਾ ਕੇ ਉੱਥੇ ਕੰਮ ਲੱਭਣ ਅਤੇ ਆਪਣਾ ਸਟੇਟਸ ਬਦਲਣ ਦੀ ਕੋਸ਼ਿਸ਼ ਕਰਦੇ ਸਨ।
ਓ, ਉਹਨਾਂ ਲਈ?
ਹਾਂ, ਹੁਣ ਤੱਕ ਇੱਕ ਨੀਤੀ ਸੀ ਜਿਸ ਤਹਿਤ ਲੋਕ ਕੈਨੇਡਾ ਦੇ ਅੰਦਰ ਰਹਿ ਕੇ ਹੀ Visitor Visa ਨੂੰ ਵਰਕ ਪਰਮਿਟ ਵਿੱਚ ਬਦਲ ਸਕਦੇ ਸਨ।
ਹਾਂ, ਮੈਂ ਇਸ ਬਾਰੇ ਸੁਣਿਆ ਹੈ।
ਲੇਖ ਮੁਤਾਬਿਕ ਇਹ ਨੀਤੀ ਪੂਰੀ ਤਰ੍ਹਾਂ ਬੰਦ ਕੀਤੀ ਜਾ ਰਹੀ ਹੈ।
ਪੂਰੀ ਤਰ੍ਹਾਂ?
ਹਾਂਜੀ, ਪੂਰੀ ਤਰ੍ਹਾਂ। ਹੁਣ ਜੇ ਤੁਸੀਂ Visitor Visa ਤੇ ਗਏ ਹੋ ਤਾਂ ਤੁਹਾਨੂੰ ਵਾਪਸ ਆ ਕੇ ਹੀ ਵਰਕ ਪਰਮਿਟ ਲਈ ਅਰਜ਼ੀ ਦੇਣੀ ਪਵੇਗੀ। ਅੰਦਰ ਰਹਿ ਕੇ ਜੁਗਾੜ ਲਾਉਣ ਦਾ ਰਸਤਾ ਬੰਦ।
ਵਾਹ, ਇਹ ਤਾਂ ਬਹੁਤ ਵੱਡਾ ਬਦਲਾਅ ਹੋਇਆ ਹੈ। ਇਸ ਦਾ ਮਤਲਬ ਹੈ ਕਿ ਹੁਣ ਹਰ ਕਿਸੇ ਨੂੰ ਆਪਣੇ ਦੇਸ਼ ਤੋਂ ਹੀ ਸਹੀ ਵੀਜ਼ਾ ਲੈ ਕੇ ਆਉਣਾ ਪਵੇਗਾ।
ਬਿਲਕੁਲ, ਸਾਰੇ ਸ਼ਾਰਟਕਟ ਬੰਦ ਕੀਤੇ ਜਾ ਰਹੇ ਹਨ।
ਤਾਂ ਫਿਰ ਇਹ ਸਾਰੀਆਂ ਰੁਕਾਵਟਾਂ, ਇਹ ਸਭ ਕੁਝ ਅੰਤਿਮ ਮੰਜ਼ਿਲ ਯਾਨੀ PR ਤੇ ਕੀ ਅਸਰ ਪਾਉਣਗੀਆਂ? ਲੇਖ ਤੋਂ ਇਹੀ ਲੱਗਦਾ ਹੈ ਕਿ ਉਹ ਮੰਜ਼ਿਲ ਹੁਣ ਹੋਰ ਦੂਰ ਹੋ ਗਈ ਹੈ।
ਬਿਲਕੁਲ। ਜੇਕਰ ਅਸੀਂ ਇਸ ਨੂੰ ਵੱਡੀ ਤਸਵੀਰ ਨਾਲ ਜੋੜੀਏ ਤਾਂ PR ਲੈਣੀ ਬਹੁਤ ਔਖੀ ਹੋ ਜਾਵੇਗੀ। ਸਰੋਤ ਤੋਂ ਦੱਸਦਾ ਹੈ ਕਿ CRS score ਦੀ ਲੋੜ ਲਗਾਤਾਰ ਵਧੇਗੀ।
CRS score ਯਾਨੀ ਪੁਆਇੰਟ ਸਿਸਟਮ।
ਹਾਂ, ਜੋ ਤੁਹਾਡੀ ਉਮਰ, ਪੜ੍ਹਾਈ, ਕੰਮ ਦੇ ਤਜਰਬੇ ਅਤੇ ਭਾਸ਼ਾ ਦੇ ਹੁਨਰ ਤੇ ਆਧਾਰਿਤ ਹੈ। ਉਸ ਦੀ ਲੋੜ ਵਧਣ ਦਾ ਮਤਲਬ ਹੈ ਕਿ ਮੁਕਾਬਲਾ ਹੋਰ ਵੀ ਸਖਤ ਹੋ ਜਾਵੇਗਾ।
ਅਤੇ ਲੇਖ ਵਿੱਚ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਕਹੀ ਗਈ ਹੈ, ਖਾਸ ਕਰਕੇ ਵੱਡੇ ਸ਼ਹਿਰਾਂ ਬਾਰੇ।
ਹਾਂ, ਅਤੇ ਇਹ ਸਭ ਤੋਂ ਵਿਵਾਦਪੂਰਨ ਨੁਕਤਿਆਂ ਵਿੱਚੋਂ ਇੱਕ ਹੈ। ਲੇਖ ਦਾ ਦਾਅਵਾ ਹੈ ਕਿ ਟੋਰਾਂਟੋ ਅਤੇ ਵੈਨਕੂਵਰ ਵਰਗੇ ਵੱਡੇ ਸ਼ਹਿਰਾਂ ਵਿੱਚ PR ਮਿਲਣੀ ਲਗਭਗ ਨਾਮੁਮਕਿਨ ਹੋ ਜਾਵੇਗੀ।
ਨਾਮੁਮਕਿਨ? ਇਹ ਤਾਂ ਬਹੁਤ ਸਖਤ ਸ਼ਬਦ ਹੈ। ਕੀ ਸਰਕਾਰ ਸੱਚਮੁੱਚ ਅਜਿਹਾ ਕਰ ਸਕਦੀ ਹੈ? ਕੀ ਉਹ ਲੋਕਾਂ ਨੂੰ ਮਜਬੂਰ ਕਰ ਰਹੀ ਹੈ ਕਿ ਉਹ ਵੱਡੇ ਸ਼ਹਿਰਾਂ ਨੂੰ ਛੱਡ ਦੇਣ?
ਸਰੋਤ ਦਾ ਇਸ਼ਾਰਾ ਤਾਂ ਇਹੀ ਹੈ। ਇਸ ਦਾ ਮਕਸਦ ਲੋਕਾਂ ਨੂੰ ਛੋਟੇ, ਦੂਰ ਦੁਰਾਡੇ ਇਲਾਕਿਆਂ ਜਿਵੇਂ ਕਿ ਸਸਕੈਚਵਨ ਜਾਂ ਮੈਨੀਟੋਬਾ ਵਿੱਚ ਜਾਣ ਲਈ ਉਤਸ਼ਾਹਿਤ ਕਰਨਾ ਹੈ।
ਜਿੱਥੇ ਕਾਮਿਆਂ ਦੀ ਅਸਲ ਵਿੱਚ ਵਧੇਰੇ ਲੋੜ ਹੈ।
ਹਾਂ, ਅਤੇ ਆਬਾਦੀ ਘੱਟ ਹੈ। ਇਸ ਲਈ ਲੋਕਾਂ ਨੂੰ PR ਹਾਸਲ ਕਰਨ ਲਈ ਅਜਿਹੀਆਂ ਥਾਵਾਂ ਤੇ ਜਾਣ ਲਈ ਮਜਬੂਰ ਹੋਣਾ ਪੈ ਸਕਦਾ ਹੈ ਜਿੱਥੇ ਸ਼ਾਇਦ ਉਹ ਰਹਿਣਾ ਵੀ ਨਾ ਚਾਹੁੰਦੇ ਹੋਣ।
ਤਾਂ ਇੱਕ ਪਾਸੇ ਵੀਜ਼ੇ ਔਖੇ ਹੋ ਰਹੇ ਹਨ, ਦੂਜੇ ਪਾਸੇ ਤੁਹਾਨੂੰ ਆਪਣੀ ਪਸੰਦ ਦੀ ਥਾਂ ਤੇ ਰਹਿਣ ਦੀ ਆਜ਼ਾਦੀ ਵੀ ਨਹੀਂ ਮਿਲ ਰਹੀ। ਅਤੇ ਖਰਚਿਆਂ ਬਾਰੇ ਕੀ? ਮੈਂ ਸੁਣਿਆ ਹੈ ਕਿ ਰਹਿਣ ਦਾ ਖਰਚਾ ਵੀ ਵਧ ਰਿਹਾ ਹੈ। ਲੇਖ ਵਿੱਚ GIC ਦੀ ਰਕਮ ਬਾਰੇ ਵੀ ਕੁਝ ਕਿਹਾ ਗਿਆ ਹੈ।
ਹਾਂ, ਸਰਕਾਰ ਹਰ ਪਾਸਿਓਂ ਸ਼ਿਕੰਜਾ ਕੱਸ ਰਹੀ ਹੈ। GIC ਯਾਨੀ ਗਾਰੰਟੀਡ ਇਨਵੈਸਟਮੈਂਟ ਸਰਟੀਫਿਕੇਟ।
ਉਹ ਰਕਮ ਜੋ ਵਿਦਿਆਰਥੀਆਂ ਨੂੰ ਆਪਣੇ ਖਾਤੇ ਵਿੱਚ ਦਿਖਾਉਣੀ ਪੈਂਦੀ ਹੈ।
ਬਿਲਕੁਲ, ਇਹ ਸਾਬਿਤ ਕਰਨ ਲਈ ਕਿ ਉਹਨਾਂ ਕੋਲ ਪਹਿਲੇ ਸਾਲ ਦੇ ਖਰਚੇ ਲਈ ਪੈਸੇ ਹਨ। ਇਹ ਰਕਮ ਪਹਿਲਾਂ ਹੀ ਦੁੱਗਣੀ ਕਰਕੇ $20,635 ਕਰ ਦਿੱਤੀ ਗਈ ਹੈ।
ਹਾਂ, ਉਹ ਤਾਂ ਹੋ ਗਈ ਸੀ।
ਅਤੇ ਲੇਖ ਸੰਕੇਤ ਦਿੰਦਾ ਹੈ ਕਿ ਇਸ ਵਿੱਚ ਹੋਰ ਵੀ ਵੱਡਾ ਵਾਧਾ ਕੀਤਾ ਜਾ ਸਕਦਾ ਹੈ।
ਇੱਕ ਮਿੰਟ, ਇਸ ਨੂੰ ਸਮਝਦੇ ਹਾਂ। ਇੱਕ ਪਾਸੇ ਜੀਵਨ ਸਾਥੀ ਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ, ਜਿਸ ਨਾਲ ਆਮਦਨ ਅੱਧੀ ਹੋ ਜਾਂਦੀ ਹੈ। ਦੂਜੇ ਪਾਸੇ ਦੇਸ਼ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਜ਼ਿਆਦਾ ਪੈਸਾ ਦਿਖਾਉਣ ਲਈ ਕਿਹਾ ਜਾ ਰਿਹਾ ਹੈ।
ਹਾਂ, ਉਹ ਦੋਵੇਂ ਪਾਸਿਓਂ ਦਬਾਅ ਪਾ ਰਹੇ ਹਨ। ਸੁਨੇਹਾ ਸਾਫ਼ ਹੈ, ਜੇ ਤੁਸੀਂ ਕੈਨੇਡਾ ਆਉਣਾ ਹੈ ਤਾਂ ਵਿੱਤੀ ਤੌਰ ਤੇ ਪੂਰੀ ਤਰ੍ਹਾਂ ਤਿਆਰ ਹੋ ਕੇ ਆਓ। ਕਿਸੇ ਹੋਰ ਦੇ ਸਹਾਰੇ ਜਾਂ ਉੱਥੇ ਜਾ ਕੇ ਕਮਾਉਣ ਦੇ ਭਰੋਸੇ ਤੇ ਨਾ ਆਓ।
ਸਹੀ ਗੱਲ ਹੈ।
ਅਤੇ ਉਹਨਾਂ ਲੋਕਾਂ ਲਈ ਜੋ ਪਹਿਲਾਂ ਹੀ ਉੱਥੇ ਹਨ ਅਤੇ ਸੋਚਦੇ ਹਨ ਕਿ ਉਹ ਸਿਸਟਮ ਦੀਆਂ ਕਮੀਆਂ ਦਾ ਫਾਇਦਾ ਉਠਾ ਕੇ ਬਚ ਗਏ ਹਨ, ਹਾਂ, ਉਹਨਾਂ ਲਈ ਲੇਖ ਵਿੱਚ ਇੱਕ ਆਖਰੀ ਅਤੇ ਸਖਤ ਚੇਤਾਵਨੀ ਹੈ।
ਉਹਨਾਂ ਲਈ ਵੀ ਕੁਝ ਹੈ? ਉਹ ਕੀ ਹੈ?
ਸਰਕਾਰ ਜਾਲੀ ਦਸਤਾਵੇਜ਼ਾਂ ਤੇ ਰਹਿ ਰਹੇ ਲੋਕਾਂ ਨੂੰ ਲੱਭਣ ਅਤੇ ਉਹਨਾਂ ਨੂੰ ਡਿਪੋਰਟ ਕਰਨ ਲਈ ਇੱਕ ਵੱਡੀ ਦੇਸ਼ ਵਿਆਪੀ ਮੁਹਿੰਮ ਚਲਾਉਣ ਜਾ ਰਹੀ ਹੈ।
ਜਾਲੀ ਦਸਤਾਵੇਜ਼ ਮਤਲਬ?
ਫਰਜ਼ੀ ਆਫਰ ਲੈਟਰ ਜਾਂ ਕੰਮ ਦੇ ਤਜਰਬੇ ਦੇ ਝੂਠੇ ਸਰਟੀਫਿਕੇਟ।
ਹਾਂ, ਬਿਲਕੁਲ ਉਹੀ।
ਤਾਂ ਪਿਛਲੇ ਸਾਲ ਜਿਹੜਾ 7000 ਵਿਦਿਆਰਥੀਆਂ ਵਾਲਾ ਮਾਮਲਾ ਸਾਹਮਣੇ ਆਇਆ ਸੀ, ਇਹ ਉਸੇ ਦੀ ਕੜੀ ਲੱਗਦੀ ਹੈ। ਹਾਂ, ਪਰ ਹੁਣ ਇਹ ਬਹੁਤ ਵੱਡੇ ਪੱਧਰ ਤੇ ਹੋਵੇਗਾ। ਸੁਨੇਹਾ ਬਿਲਕੁਲ ਸਪਸ਼ਟ ਹੈ।
ਕੀ ਹੈ ਸੁਨੇਹਾ?
ਕੈਨੇਡਾ ਹੁਣ ਸਿਰਫ ਉਹਨਾਂ ਲੋਕਾਂ ਦਾ ਸਵਾਗਤ ਕਰੇਗਾ ਜੋ ਕਾਨੂੰਨ ਦੀ ਪਾਲਣਾ ਕਰਦੇ ਹਨ, ਜਿਨ੍ਹਾਂ ਕੋਲ ਉਹ ਖਾਸ ਹੁਨਰ ਹੈ ਜਿਸ ਦੀ ਕੈਨੇਡਾ ਨੂੰ ਲੋੜ ਹੈ ਅਤੇ ਜੋ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਖੜੇ ਹੋ ਸਕਦੇ ਹਨ। ਜੁਗਾੜ ਦਾ ਦੌਰ ਖਤਮ ਹੋ ਰਿਹਾ ਹੈ।
ਤਾਂ ਇਸ ਸਾਰੀ ਚਰਚਾ ਦਾ ਸਾਰ ਇਹ ਹੈ ਕਿ ਕੈਨੇਡਾ ਦਾ ਦਰਵਾਜ਼ਾ ਬੰਦ ਨਹੀਂ ਹੋ ਰਿਹਾ, ਪਰ ਉਹ ਬਹੁਤ ਛੋਟਾ ਤੇ ਤੰਗ ਹੋ ਰਿਹਾ ਹੈ।
ਹਾਂ, ਇਹ ਸਹੀ ਸ਼ਬਦ ਹਨ।
ਦਾਖਲਾ ਹੁਣ ਔਖਾ, ਮਹਿੰਗਾ ਅਤੇ ਖਾਸ ਹੁਨਰ ਤੇ ਪੂਰੀ ਤਰ੍ਹਾਂ ਕੇਂਦਰਿਤ ਹੋ ਰਿਹਾ ਹੈ। ਇਹ ਬਿਲਕੁਲ ਸਪਸ਼ਟ ਹੈ ਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਤੇ ਮੁੜ ਕੰਟਰੋਲ ਹਾਸਲ ਕਰਨਾ ਚਾਹੁੰਦਾ ਹੈ, ਜੋ ਸ਼ਾਇਦ ਪਿਛਲੇ ਕੁਝ ਸਾਲਾਂ ਵਿੱਚ ਹੱਥੋਂ ਨਿਕਲ ਗਿਆ ਸੀ।
ਬਿਲਕੁਲ, ਅਤੇ ਸਰੋਤ ਦੀ ਸਲਾਹ ਬਹੁਤ ਸਪਸ਼ਟ ਅਤੇ ਸਿੱਧੀ ਹੈ। ਏਜੰਟਾਂ ਦੀਆਂ ਚਿਕਨੀਆਂ ਚੋਪੜੀਆਂ ਗੱਲਾਂ ਵਿੱਚ ਆ ਕੇ ਆਪਣੀ ਮਿਹਨਤ ਦੀ ਕਮਾਈ ਬਰਬਾਦ ਨਾ ਕਰੋ। ਜੇ ਕੋਈ ਏਜੰਟ ਕਹਿੰਦਾ ਹੈ ਕਿ ਉਹ ਕੋਈ ਸੈਟਿੰਗ ਕਰਵਾ ਦੇਵੇਗਾ ਜਾਂ ਕੋਈ ਸ਼ਾਰਟਕਟ ਲੱਭ ਦੇਵੇਗਾ, ਤਾਂ ਸਮਝ ਲਓ ਕਿ ਉਹ ਝੂਠ ਬੋਲ ਰਿਹਾ ਹੈ।
ਤਾਂ ਫਿਰ ਕੀ ਕਰਨਾ ਚਾਹੀਦਾ ਹੈ? ਸਿਰਫ ਕੈਨੇਡਾ ਹੀ ਨਹੀਂ, ਸਗੋਂ ਦੁਨੀਆ ਵਿੱਚ ਕਿਤੇ ਵੀ ਮੰਗ ਹੋਵੇ।
ਸਹੀ ਕਿਹਾ। ਜੇਕਰ ਇਰਾਦਾ ਸਾਫ਼ ਹੈ ਅਤੇ ਤੁਹਾਡੇ ਕੋਲ ਅਸਲ ਹੁਨਰ ਹੈ, ਤਾਂ ਹੀ ਕੈਨੇਡਾ ਦਾ ਰੁਖ ਕਰੋ। ਹੁਣ ਉਹ ਸਮਾਂ ਗਿਆ ਜਦੋਂ ਕੋਈ ਵੀ ਕਿਸੇ ਵੀ ਕੋਰਸ ਵਿੱਚ ਦਾਖਲਾ ਲੈ ਕੇ ਆਸਾਨੀ ਨਾਲ ਕੈਨੇਡਾ ਪਹੁੰਚ ਸਕਦਾ ਸੀ।
ਅਤੇ ਉੱਥੇ ਪੱਕਾ ਹੋਣ ਦਾ ਸੁਪਨਾ ਦੇਖ ਸਕਦਾ ਸੀ।
ਹਾਂ, ਉਹ ਸੁਪਨਾ ਹੁਣ ਬਦਲ ਗਿਆ ਹੈ।
ਅੰਤ ਵਿੱਚ ਇੱਕ ਵਿਚਾਰ ਜਿਸ ਤੇ ਸੋਚਿਆ ਜਾ ਸਕਦਾ ਹੈ: ਜਦੋਂ ਕੈਨੇਡਾ, ਆਸਟ੍ਰੇਲੀਆ ਅਤੇ ਯੂਕੇ ਵਰਗੇ ਦੇਸ਼ ਹੁਣ ਸਿਰਫ ਖਾਸ ਹੁਨਰਮੰਦ ਕਾਮਿਆਂ ਤੇ ਧਿਆਨ ਕੇਂਦਰਿਤ ਕਰ ਰਹੇ ਹਨ, ਤਾਂ ਭਾਰਤ ਵਿੱਚ ਨੌਜਵਾਨਾਂ ਨੂੰ ਹੁਣ ਆਪਣੀ ਪੜ੍ਹਾਈ ਅਤੇ ਕਰੀਅਰ ਦੇ ਰਸਤੇ ਬਾਰੇ ਕਿਵੇਂ ਸੋਚਣਾ ਚਾਹੀਦਾ ਹੈ? ਕੀ ਹੁਣ ਧਿਆਨ ਸਿਰਫ ਬਾਹਰ ਜਾਣ ਤੋਂ ਹਟਾ ਕੇ ਅਜਿਹਾ ਹੁਨਰ ਹਾਸਲ ਕਰਨ ਤੇ ਹੋਣਾ ਚਾਹੀਦਾ ਹੈ ਜੋ ਤੁਹਾਨੂੰ ਕਿਤੇ ਵੀ ਕਾਮਯਾਬ ਬਣਾ ਸਕੇ, ਭਾਵੇਂ ਉਹ ਭਾਰਤ ਹੋਵੇ ਜਾਂ ਵਿਦੇਸ਼?